ਹਾਂਜੀ ਗਾਇਸ, ਕੀ ਹਾਲ ਚਾਲ ਆ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਮੈਂ ਆਇਆ ਸੀਗਾ ਘਰ ਨੂੰ ਤੇ ਗੱਡੀ ਕੱਢਣੀ ਸੀਗੀ ਤੇ ਗੱਡੀ ਲੈਣ ਆਏ ਸੀਗੇ, ਤੇ ਹੁਣ ਮੈਂ ਛੱਡ ਕੇ ਚੱਲਾਂ ਫਿਰ ਸ਼ੌਪ ਤੇ। ਹਾਂਜੀ ਗਾਇਸ, ਆਪਾਂ ਚੱਲੇ ਹੁਣ ਘਰ ਨੂੰ। ਲੋ ਜੀ ਗਾਇਸ, ਆਪਾਂ ਹੁਣ ਚੱਲੇ ਸ਼ੌਪ ਤੇ ਫਿਰ। ਤੇ ਪ੍ਰਿਯੰਸ਼ੂ ਹਲੇ ਸ਼ੌਪ ਤੇ ਆਇਆ ਨਹੀਂ ਸੀਗਾ, ਤੇ ਦੇਖਦੇ ਹਾਂ ਆਪਾਂ ਜਾ ਕੇ ਹੁਣ ਆਇਆ ਕਿ ਨਹੀਂ ਆਇਆ ਹੈਗਾ। ਠੀਕ ਆ ਜੀ, ਬਾਕੀ ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹੋ ਵਲੋਗ ਸਾਡਾ ਵੇਖਣ ਲਈ। ਠੀਕ ਆ ਜੀ। ਤੇ ਹਨੀ ਦੂਜੀ ਸ਼ੌਪ ਤੇ ਸੀਗਾ ਲੱਗਾ ਤੇ ਉੱਧਰ ਆ ਗਿਆ ਆ, ਤੇ ਪ੍ਰਿਯੰਸ਼ੂ ਹਲੇ ਤੱਕ ਘਰੋਂ ਹੀ ਨਹੀਂ ਆਇਆ ਹੈਗਾ। ਸਕੂਲ ਤੋਂ ਵੀ ਆ ਗਿਆ ਤੇ ਬਟ ਸ਼ੌਪ ਤੇ ਨਹੀਂ ਆਇਆ ਹਾਲੇ ਤੱਕ। ਜਾ ਕੇ ਹੁਣ ਦੇਖਦੇ ਹਾਂ ਆਪਾਂ। ਤੇ ਆਪਾਂ ਸ਼ਾਮ ਆਪਾਂ ਸ਼ਾਮਾਂ ਨੂੰ ਉੱਥੇ ਨੂੰ ਵੀ ਜਾਣਾ ਆ ਮੋਬਾਈਲਾਂ ਵਾਲੀ ਸ਼ੌਪ ਤੇ, ਤੇ ਐਪਲ I D ਬਣਾਉਣੀ ਸੀਗੀ, ਆਪਾਂ I D ਬਣਾਉਣ ਵੀ ਜਾਣਾ ਸ਼ਾਮ ਨੂੰ। ਤੇ ਵੀਡੀਓ ਸਾਡੀ 'ਚ ਜੁੜੇ ਰਹੋ ਵਲੋਗ ਸਾਡਾ ਵੇਖਣ ਲਈ। ਫਾਟਕ ਖੁੱਲ੍ਹਾ ਹੀ ਸੀਗਾ, ਪਹੁੰਚ ਹੀ ਗਿਆ ਫਿਰ ਸ਼ੌਪ ਤੇ ਹਨਾ। ਪ੍ਰੀਤਮ ਨਹੀਂ ਆਇਆ?
ਤੂੰ ਤੂੰ ਕਿੱਥੇ ਗਿਆ ਸੀਗਾ?
ਮੈਂ ਬਾਲ ਲੈਣ ਗਿਆ,
ਕਿੱਥੋਂ?
ਘਰੇ ਛੱਡਣ ਗਿਆ ਸੀ।
ਇਹ।
ਫੇਰ ਕੀ, ਹੁਣ ਮੈਂ ਆ ਗਿਆ। ਪ੍ਰੀਤਮ ਦਾ ਫੋਨ ਆਇਆ, ਕਹਿੰਦਾ ਭਾਜੀ ਆਣ ਕੇ ਮੈਨੂੰ ਲੈ ਜਾ, ਤੇ ਆਪਾਂ ਦੇਖਦੇ ਹਾਂ ਹੁਣ ਸਕੂਟਰੀ ਤੇ ਜਾਂਦੇ ਲੈਣ ਉਹਨੂੰ, ਪ੍ਰੀਤਮ ਨੂੰ ਲੈ ਕੇ ਆਉਣਾ ਮੈਂ ਜਾ ਕੇ। ਠੀਕ ਹੈ ਜੀ, ਆਪਾਂ ਚੱਲੇ ਹੁਣ ਪ੍ਰੀਤਮ ਨੂੰ ਲੈਣ।
ਪ੍ਰੀਤਮ ਦਾ ਘਰ ਹੈ ਹੀ ਬੜੀ ਦੂਰ ਆ ਯਾਰ। ਮੈਂ ਕਿਹਾ ਵਿਚਾਰੇ ਨੇ ਕਿੱਥੋਂ ਤੁਰ ਕੇ ਆਉਣਾ ਹੈ ਹਨਾ, ਚੱਲ ਲੈ ਹੀ ਆਉਂਦੇ। ਇਹ ਸਕੂਲ ਕੌਣ ਕੌਣ ਪੜ੍ਹਿਆ ਦੱਸਿਓ ਜਦ ਆਪਾਂ ਗਾਇਜ਼ ਇੱਧਰ ਨੂੰ ਜਾਣਾ, ਕਿੰਨੇ ਹੀ ਰਾਹ ਲੱਗਦੇ ਜਾਣੀ ਕਿ। ਇੱਥੋਂ ਖੱਬੇ ਹੱਥ ਨੂੰ ਮੁੜ ਜਾਣਾ, ਉੱਥੋਂ ਸੱਜੇ ਹੱਥ ਨੂੰ, ਉੱਥੋਂ ਫੇਰ ਖੱਬੇ ਹੱਥ ਨੂੰ। ਉਹ ਅੱਗੇ ਜਾ ਕੇ ਘਰ ਆ ਉਹਦਾ। ਕਿੱਦਾਂ ਹਰਿਆਲੀ ਹਰਿਆਲੀ ਜਿਹੀ ਦੀਦੀ ਆ। ਉੱਥੋਂ ਫੇਰ ਸੱਜੇ ਹੱਥ ਨੂੰ, ਉੱਥੋਂ ਫੇਰ ਖੱਬੇ ਹੱਥ। ਸਾਹਮਣੇ ਵਾਲਾ ਘਰ ਪ੍ਰੀਤਮ ਦਾ ਆ ਜੀ। ਪ੍ਰੀਤਮ ਸਾਹਮਣੇ ਵਾਲੇ ਘਰ ਦੇ ਵਿੱਚ ਰਹਿੰਦਾ। ਲੈ ਵੀ ਨਿਕਲ ਹੀ ਆਇਆ ਆ ਬਈ। ਹਾਕ ਮਾਰਨ ਤੋਂ ਬਿਨਾਂ ਦੇਖ ਲੈ ਨਿਕਲਿਆ ਆ ਤੂੰ। ਲੋ ਜੀ ਆਪਾਂ ਹੁਣ ਗਾਇਜ਼ ਫੇਰ ਚੱਲੇ ਸ਼ੌਪ ਤੇ। ਲੋ ਜੀ ਗਾਇਜ਼ ਆਪਣੇ ਨਾਲ ਹੈਗਾ ਪ੍ਰੀਤਮ ਭਰਾ ਆਪਣਾ, ਤੇ ਆਪਾਂ ਹੁਣ ਚੱਲੇ ਹੈਗੇ ਸ਼ੌਪ ਤੇ। ਠੀਕ ਹੈ ਜੀ, ਤੇ ਪ੍ਰਿਯਾਂਸ਼ੂ ਇਕੱਲਾ ਸ਼ੌਪ ਤੇ ਆ ਇਸ ਟਾਈਮ। ਥੋੜੇ ਟਾਈਮ ਤੇ ਆਪਾਂ ਪਹੁੰਚ ਹੀ ਜਾਣਾ ਆ। ਲੋ ਜੀ ਗਾਇਜ਼ ਸੱਜੇ ਹੱਥ ਨੂੰ ਫੇਰ ਆਪਾਂ ਮੋੜ ਲੈਣਾ ਇੱਧਰ ਨੂੰ, ਤੇ ਉਸ ਤੋਂ ਬਾਅਦ ਫਿਰ ਆਪਾਂ ਪੀਟੀ ਵਾਲੀ ਗਲੀ 'ਚ ਪੈ ਜਾਣਾ, ਜਿਹੜੀ ਸੜਕ ਲੱਗਦੀ ਆ ਸਕੂਲ ਨੂੰ ਖੱਬੇ ਹੱਥ। ਉਹ ਜੀ ਅੱਗੇ ਫੇਰ ਸਕੂਲ ਆ ਜਾਣਾ ਹੁਣ। ਜਾਂਦੇ ਜਾਂਦੇ ਆਹ ਸਕੂਲ ਆ ਜੀ। ਗਾਇਜ਼ ਇਹ ਵਾਲੀ ਮਸ਼ਹੂਰ ਗਲੀ ਹੈਗੀ, ਠੇਕੇ ਵਾਲੀ ਗਲੀ ਕਹਿੰਦੇ ਇਹਨੂੰ।
ਵਿਕਿਆ ਬੂਟ ਬੂਟ
ਉਹ ਜੀ ਅੱਗੇ ਫੇਰ ਫਾਟਕ ਆ ਗਿਆ।
ਇਹ ਨਵੇਂ।
ਇਹ ਤਾਂ ਰੱਬ ਦੇ ਆਸਰੇ ਹੀ ਆ, ਖੁੱਲਾ ਮਿਲ ਜੇ ਤਾਂ, ਨਹੀਂ ਤਾਂ ਇਹ ਲੱਗਿਆ ਹੀ ਮਿਲਦਾ ਹਰ ਟਾਈਮ। ਬਸ ਪਹੁੰਚ ਗਏ ਆਪਾਂ। ਲੋ ਜੀ ਆਪਾਂ ਪਹੁੰਚ ਗਏ ਸ਼ੌਪ ਤੇ ਹੁਣ। ਤੇ ਆਪਾਂ ਨੂੰ ਇੱਕ ਮਤਲਬ ਪੀ ਵੀ ਸੀ ਕੀਤੀ ਸੀ, ਤੇ ਆਪਾਂ ਨਾ ਉਹਦਾ ਟੋਟਾ ਲੱਭਣ ਦੇ, ਹੁਣ ਦੇਖਦੇ ਹਾਂ ਕਿੱਥੇ ਕੁ ਪਿਆ ਆ, ਲੱਭਦੇ ਹਾਂ।
ਓਹੋ ਯਾਰ, ਫੇਰ ਹੈੱਡਫੋਨ ਰਹਿ ਗਿਆ।
ਉਹ ਮਿਲ ਗਿਆ ਜੀ ਆਪਾਂ ਨੂੰ, ਮਿਲ ਗਿਆ। ਸੀ ਪੀ ਵੀ ਸੀ ਦਾ ਟੋਟਾ ਜਿਹੜਾ ਬਚਿਆ। ਲੋ ਜੀ ਗਾਇਜ਼, ਹਾਈ ਕੋਰਟ ਤੋਂ ਆਰਡਰ ਆ ਗਿਆ ਆ ਕਿ ਢਾਬੇ ਤੋਂ ਰੋਟੀ ਲਿਆਉਣੀ ਆ। ਆਪਾਂ ਹੁਣ ਚੱਲੇ ਰੋਟੀ ਲੈਣ।
ਮਿੱਤਰੋ, ਹੁਣ ਆਪਾਂ ਚੱਲੇ ਆ ਢਾਬੇ ਤੇ ਰੋਟੀ ਲੈਣ, ਤੇ ਮਾਹੌਲ ਚੱਲ ਚੈੱਕ ਕਰ ਲਓ। ਇੰਨਾ ਮੀਂਹ ਪਿਆ ਤਾਂ ਵੀ ਆ ਤੇ ਧੁੱਪ ਨਿਕਲ ਗਿਆ। ਤੇ ਆਪਣੇ ਭੋਗਪੁਰ ਦਾ ਮਾਹੌਲ ਵੀ ਇਦਾਂ ਹੀ ਆ। ਦੁਪਹਿਰ ਨੂੰ ਰਸ਼ ਨਹੀਂ ਹੁੰਦਾ, ਸ਼ਾਮਾਂ ਨੂੰ ਪੈਂਦਾ ਵਾ। ਇੰਨੇ ਪੈਂਦਾ, ਇੰਦਾ ਪੈਂਦਾ ਨਾ ਕਿ ਦੇਖ ਕੇ ਮੇਰਾ ਮੁੰਡਾ ਨਹੀਂ ਲੱਭਣ ਤੇ ਆ। ਗਾਇਜ਼, ਇੱਕ ਰੀਲ ਹਲੇ ਬਹੁਤ ਟ੍ਰੈਂਡ ਤੇ ਚੱਲਦੀ ਪਈ ਆ, ਮੇਰਾ ਮੁੰਡਾ ਨਹੀਂ ਲੱਭਣ ਤੇ ਆ। ਇਹ ਗਾਣਾ ਇਹ ਆ। ਬਾਕੀ ਦਾ ਵਲੋਗ ਆਪਾਂ ਢਾਬੇ ਕੋਲ ਜਾ ਕੇ ਤੁਹਾਨੂੰ ਦਿਖਾਉਂਦੇ ਆ। ਤੇ ਵਗਾ ਆਪਾਂ ਹੋ ਗਏ ਹੁਣ ਰੋਟੀ ਲੈਣ, ਤੇ ਭਾਈ ਕੋਲ ਆਪਾਂ ਰੋਟੀ ਲੈਣ ਆਏ ਆ। ਆਹ ਭਾਈ ਨੂੰ ਤੁਸੀਂ ਜਾਣਦੇ ਹੋ, ਤੁਹਾਨੂੰ ਦੱਸ ਦਿਓ, ਇਹ ਵੀ ਭਾਈ ਆਪਣਾ ਵਲੋਗ ਬਣਾਉਂਦਾ ਇੰਸਟਾਗ੍ਰਾਮ ਤੇ। ਮੈਂ ਦੱਸਿਆ, ਆਹ ਭਾਈ ਨੂੰ ਤੁਸੀਂ ਜਾਣਦੇ ਹੀ ਹੋਣੇ ਆ, ਨਿਊ ਲੁੱਕ ਮੈਨ ਸਲੂਨ। ਇਹ ਭਾਈ ਵੀ ਆਪਣਾ ਵਲੋਗ ਬਣਾਉਂਦਾ ਵਾ। ਭਾਈ ਦੇ ਫੋਲੋਅਰ ਵੀ ਵਧੀਆ ਵਾ। ਉਹ ਦੇਖੋ, ਉਹ ਥੱਲੇ ਨੂੰ ਦੇ ਲਓ, ਇਹਨਾਂ ਦੀ ਇੰਸਟਾ ਆਈਡੀ ਆ। ਹੁਣ ਆਪਾਂ ਸਾਨੂੰ ਇੱਥੇ ਰੋਟੀ ਨਹੀਂ ਮਿਲੀ, ਹੁਣ ਆਪਾਂ ਚੱਲੇ ਦੂਜੇ ਥਾਂ ਰੋਟੀ ਰੋਟੀ ਦੇਖਣ। ਹੁਣ ਆਪਾਂ ਆ ਗਏ ਪੁੱਲ ਦੇ ਉੱਪਰ, ਉੱਥੇ ਆਪਾਂ ਰੋਟੀ, ਸਾਨੂੰ ਰੋਟੀ ਨਹੀਂ ਮਿਲੀ। ਹੁਣ ਆਪਾਂ ਇੱਧਰ ਚੱਲਾਂਗੇ ਰੋਟੀ ਰੋਟੀ ਲੈਣ। ਮਾਹੌਲ ਚੈੱਕ ਚੈੱਕ ਕਰਾਉਣੇ ਤੁਹਾਨੂੰ ਇੱਕ ਮਿੰਟ। ਲੋ ਜੀ, ਹੁਣ ਆਪਾਂ ਤੁਹਾਨੂੰ ਮਾਹੌਲ ਚੱਲ ਚੈੱਕ ਕਰਾਤਾ। ਬਾਕੀ ਦਾ ਵਲੋਗ ਆਪਾਂ ਢਾਬੇ ਤੇ ਪਹੁੰਚ ਕੇ ਤੁਹਾਨੂੰ ਦਿਖਾਉਂਦੇ ਹਾਂ। ਹੁਣ ਆਪਾਂ ਆ ਗਏ ਪਠਾਨਕੋਟ ਵਾਲੇ ਰੋਡ ਤੇ, ਇੱਥੇ ਹੀ ਆਪਾਂ ਰੋਟੀ ਲੈ ਲਾਂਗੇ। ਬਹੁਤ ਵਧੀਆ ਇੱਥੇ ਰੋ- ਰੋਟੀ ਮਿਲਦੀ ਹੈ ਸਾਨੂੰ, ਇੱਥੋਂ ਹੀ ਆਪਾਂ ਲਵਾਂਗੇ ਵੈਸ਼ਨੋ ਵਾਲੇ ਦੇ, ਤੇ ਆਪਾਂ ਇੱਥੇ ਖਾਂਦੇ ਰਹਿੰਦੇ ਆ। ਇੱਧਰ ਆ ਗਏ ਆ, ਇੱਧਰਲੀ ਢਾਬੇ ਤੇ, ਵੈਸ਼ਨੋ ਢਾਬੇ ਤੇ, ਪਠਾਨਕੋਟ ਵਾਲੇ ਰੋਡ ਤੇ ਆ। ਇੱਥੋਂ ਰੋਟੀ ਲੈ ਕੇ ਚੱਲਦੇ ਆਪਾਂ।
ਲੋ ਜੀ ਗਾਇਜ਼, ਰੋਟੀ ਆਪਣੀ ਬਣਨ ਡਈ ਆ, ਠੀਕ ਆ ਜੀ। ਤੇ ਰੋਟੀ ਰੋਟੀ ਬਣ ਜਾਣੀ ਆ ਤੇ ਦਾਲ ਵੀ ਪੈਕ ਹੋ ਜਾਣੀ ਆ। ਇਸ ਤੋਂ ਬਾਅਦ ਆਪਾਂ ਚੱਲ ਜਾਣਾ ਸ਼ੌਪ ਤੇ। ਲੋ ਜੀ ਗਾਇਜ਼, ਢਾਬੇ ਦੀ ਦਾਲ ਦੇਖੋ, ਬਹੁਤ ਸਵਾਦ ਲੱਗਦੀ ਢਾਬੇ ਦੀ ਦਾਲ। ਤੇ ਰੋਟੀ ਵੀ ਪੈਕ ਹੋ ਗਈ, ਬਸ ਆਪਾਂ ਚੱਲੇ ਹੁਣ ਜੀ। ਆਪਾਂ ਰੋਟੀ ਲੈ ਲਈ ਹੁਣ ਤੇ ਆਪਾਂ ਹੁਣ ਚੱਲੇ ਦੁਕਾਨ ਤੇ। ਚੱਲ ਆਪਣੀ ਸਾਈਡ ਤੇ ਚੱਲ ਜਾ। ਲੋ ਜੀ, ਆਪਾਂ ਹੋ ਗਏ ਆਪਣੇ ਹੱਥ ਹੁਣ ਆਪਣੀ ਸਾਈਡ ਤੇ। ਆਪਾਂ ਹੁਣ ਚੱਲੇ ਸ਼ੌਪ ਤੇ। ਲੋ ਜੀ, ਆਪਾਂ ਹੁਣ ਚੱਲੇ ਸ਼ੌਪ ਤੇ, ਤਾਂ ਆਪਣੇ ਨਾਲ ਹੈਗਾ ਬੈਗ। ਤਾਜੀ ਅਰਬੀ
अभी मेरा जो था जब से बेगाना है ये दीवाना।
ਗਾਣੇ ਦੀ ਮਾਮਾ ਸਮਝ ਹੀ ਨਹੀਂ ਆਉਂਦੀ ਹੈ ਕੀ ਗਾਈ ਜਾਂਦਾ ਆ।
दीवाना दीवाना समझे ना।
ਦੀਵਾਨਾ ਦੀਵਾਨਾ ਕਰੀ ਜਾਂਦੇ।
ਚੁੱਪ ਚੁੱਪ ਦੇ ਕੇ ਨਿਆਣਾ ਨਹੀਂ ਫੜਦੇ ਹੁੰਦੇ ਸੀਗੇ। ਹੁਣ ਕੀਤਾ ਦੋ ਤਿੰਨ ਸਾਲ ਤੋਂ ਛੋਟੇ ਬੱਚਿਆਂ ਨੂੰ ਫੜ ਲੈਂਦੇ ਹੁਣ, ਪਹਿਲਾਂ ਨਹੀਂ ਫੜਦੇ ਹੁੰਦੇ ਸੀਗੇ।
ਇਹ ਹੈਗਾ ਗਾਈਜ਼ ਆਪਣੇ ਭੋਗਪੁਰ ਦਾ ਸਦਰ ਥਾਣਾ।
ਥਾਣੇ ਦੇ ਮੋੜੇ ਹੀ ਮੋਟਰਸਾਈਕਲ ਚਲਾਈਦਾ ਵੀ ਉਧਰ ਹੀ ਭੇਜ ਦਾਂਗੇ,
ਰੋਟੀ ਵਧੀਆ ਸਵਾਦ।
ਕੰਮ ਬਹੁਤ ਹੁੰਦਾ ਕਹਿੰਦੇ।
ਲੋ ਜੀ ਗਾਈਜ਼, ਆਪਾਂ ਹੁਣ ਲੱਗੇ ਆ ਚਾਹ ਬਣਾਉਣ ਤੇ ਆਪਾਂ ਹੁਣ ਦੁੱਧ ਲੈ ਆਈਏ ਜਾ ਕੇ, ਠੀਕ ਆ ਜੀ। ਤੇ ਪ੍ਰਿਯੰਸ਼ੂ ਨੇ ਰੈਡੀ ਕੰਮ ਕਰ ਦਿੱਤਾ। ਦੇਖੋ, ਜਿਹਦੇ ਚਾਹ ਬਣਾਉਣੀ ਆ, ਇਹ ਡੱਬੇ ਉੱਪਰ ਰੱਖ ਕੇ ਤੇ ਉੱਥੋਂ ਤਾਰ ਉੱਪਰ ਲਾ ਦੇਣੀ ਆ ਤੇ ਇਲੈਕਟ੍ਰੋਨਿਕ ਉਹਦੇ ਉੱਤੇ ਚਾਹ ਬਣਨੀ ਹੁਣ, ਠੀਕ ਆ ਜੀ। ਲੋ ਜੀ ਗਾਈਜ਼, ਆਪਾਂ ਹੁਣ ਚੱਲੇ ਆ ਦੁੱਧ ਲੈਣ, ਠੀਕ ਆ ਜੀ। ਓਏ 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 ਓਏ। ਲੋ ਜੀ ਗਾਇਜ਼, ਸ਼ਾਮ ਦਾ ਮਾਹੌਲ ਚਾਲ ਦੇਖੋ ਬਾਜ਼ਾਰ ਦਾ, ਸ਼ਹਿਰ ਸਾਡੇ ਦਾ ਮਾਹੌਲ ਚਾਲ। ਫਰੂਟਾਂ ਦੀਆਂ ਰੇਹੜੀਆਂ ਤੇ ਨਾ ਬਸ ਸ਼ਾਮਾਂ ਦੇ ਟਾਈਮ ਤੇ ਲੋਕੀ ਰੋਟੀ ਪਾਣੀ ਘੱਟ ਖਾਂਦੇ ਆ, ਬਰਗਰ ਵਗੈਰਾ, ਨਿਊਡਲ ਵਗੈਰਾ ਖਾਂਦੇ ਜ਼ਿਆਦਾ, ਮੋਮੋਸ, ਸਪਰਿੰਗ ਰੋਲ, ਇੱਦਾਂ ਦੀਆਂ ਚੀਜ਼ਾਂ ਖਾਂਦੇ ਜ਼ਿਆਦਾ ਸ਼ਾਮ ਦੇ ਵੇਲੇ। ਲਓ ਜੀ, ਆਪਾਂ ਮੋਹਨ ਸਵੀਟ ਸ਼ਾਪ ਪਹੁੰਚ ਗਏ। ਲਓ ਜੀ ਗਾਇਜ਼, ਆਪਾਂ ਪਹੁੰਚ ਗਏ ਮੋਹਨ ਸਵੀਟ ਸ਼ਾਪ। ਬਹੁਤ ਵਧੀਆ ਸਵੀਟ ਸ਼ਾਪ ਆ ਇਹ। ਚੱਕੋ ਬਰਫੀ, ਰਸਗੁੱਲੇ, ਸੈਂਡਵਿਚ, ਕਾਲਾ ਗੁਲਾਬ ਜਾਮਣ, ਬਹੁਤ ਸਾਰੀਆਂ ਵਰਾਇਟੀਆਂ ਇੱਥੋਂ ਮਿਲਦੀਆਂ ਜੀ। ਪਤੀਸਾ, ਵੇਸਣ, ਸਭ ਕੁਝ ਹੀ ਮਿਲ ਜਾਂਦਾ। ਬਰਫੀ ਖਾਣੀ ਹੋਵੇ ਕਿਸੇ ਨੇ, ਉਹ ਵੀ ਮਿਲ ਜੂ।
ਉਹ ਦੇ ਯਾਰ।
ਮੋਹਨ ਸਵੀਟ ਸ਼ਾਪ ਬਹੁਤ ਵਧੀਆ ਬੇਕਰੀ ਆ। ਲਾਈਵ ਲੋਕੇਸ਼ਨ ਚੈੱਕ ਕਰੋ। ਤੇ ਆਪਾਂ ਬਿਸਕੁਟ ਤੇ ਦੁੱਧ ਲੈ ਲਿਆ। ਅੱਜ ਆਪਾਂ ਐਕਟਿਵਾ ਤੇ ਆਏ ਆ, ਦੇਖੋ। ਲੋ ਜੀ, ਆਪਾਂ ਹੁਣ ਵਾਪਸ ਆ ਗਏ। ਲੋ ਜੀ ਗਾਇਜ਼, ਹੁਣ ਆਪਾਂ ਚਾਹ ਬਣਾਵਾਂਗੇ, ਠੀਕ ਆ ਜੀ। ਪਾਣੀ ਦੇ ਕਿੰਨਾ ਥੋੜਾ ਜਿਹਾ ਰੱਖਿਆ ਇਹਨੂੰ ਓਏ, ਪਾਣੀ ਦੇ ਕਿੰਨਾ ਥੋੜਾ ਪਾਣੀ ਰੱਖ ਦਿੱਤਾ ਹੁਣ ਤੇ ਦੁੱਧ ਪਾਵਾਂਗੇ, ਪੱਤੀ ਪਾਵਾਂਗੇ, ਮਿੱਠਾ ਪਾਵਾਂਗੇ ਤੇ ਚਾਹ ਬਣ ਜੂਗੀ, ਠੀਕ ਆ ਜੀ।
ਦੂਜੀ ਸੈੱਟ ਆ ਨਾ ਇਹਨੂੰ ਜਾ
ਜੀ ਗਾਇਜ਼, ਹੁਣ ਆਪਾਂ ਹੈਗੇ ਆ ਦੁਕਾਨ ਤੇ, ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਸ਼ੇਅਰ ਕਰੋ, ਠੀਕ ਆ ਜੀ।
ਹਾਂ,
ਪੀ ਬੀ ਜ਼ੀਰੋ ਅੱਠ ਡੇਲੀ ਬਲੌਗ ਚੈਨਲ ਆਪਣਾ, ਜ਼ਰੂਰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਠੀਕ ਆ ਜੀ।
ਇਹਨੇ ਪੀਣੀ, ਇਹਦੇ ਲਈ ਛੱਡੀ ਹੈ, ਕਹਿੰਦਾ ਛੱਡ ਕੇ ਜਾਈ ਮੈਂ।
ਪੀ ਬੀ ਜ਼ੀਰੋ ਅੱਠ ਡੇਲੀ ਬਲੌਗ, ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰੋ। Thank you, ਧੰਨਵਾਦ।